SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਉਸ ਤੋਂ ਪਹਿਲਾਂ ਆਪਾਂ ਸੂਟ ਰੈਡੀ ਕੀਤਾ ਜੀ ਇੱਕ, ਤੁਹਾਡੇ ਨਾਲ ਸ਼ੋਅ ਕਰਦੇ ਹਾਂ। ਇਹ ਜਾਰਜੱਟ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ ਸੂਟ, ਫੈਬਰਿਕ ਜਾਰਜੱਟ ਆ ਤੇ ਜਿਹੜੀ ਇਹਦੀ ਕਲਰ ਆ ਉਹ ਲਵੈਂਡਰ ਕਲਰ ਹੈਗਾ। ਲਵੈਂਡਰ ਕਲਰ ਦੇ ਵਿੱਚ ਆਪਾਂ ਰੈਡੀ ਕੀਤਾ ਹੈਗਾ ਤੇ ਬਾਕੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਐਮਬ੍ਰੋਇਡਰੀ ਹੈ ਜੀ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ, ਉਹੀ ਵਾਲੀ ਆਪਾਂ ਐਮਬ੍ਰੋਇਡਰੀ ਕੀਤੀ ਇਹਦੇ ਤੇ। ਤੁਸੀਂ ਇਹ ਵਾਲੀ ਐਮਬ੍ਰੋਇਡਰੀ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਪਹਿਲਾਂ ਤੁਸੀਂ ਦੇਖਿਆ ਹੋਣਾ ਸਾਡੀ ਪ੍ਰੀਵੀਅਸ ਕਿਸੇ ਵੀਡੀਓ ਦੇ ਵਿੱਚ ਜਾਂ ਰੀਲ ਦੇ ਵਿੱਚ ਬਲੈਕ ਕਲਰ ਦੇ ਉੱਤੇ ਆਪਾਂ ਪਸ਼ਮੀਨੇ ਦੇ ਉੱਤੇ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਸੀਗਾ। ਤਾਂ ਸਾਡੀ ਫਰੈਂਡ ਦੀ ਡਿਮਾਂਡ ਆਈ ਕਿ ਸਾਨੂੰ ਲਵੈਂਡਰ ਕਲਰ ਦੇ ਉੱਤੇ ਰੈਡੀ ਕਰਨਾ, ਤਾਂ ਆਪਾਂ ਲਵੈਂਡਰ ਦੇ ਉੱਤੇ ਰੈਡੀ ਕੀਤਾ ਜੀ। ਦੇਖੋ ਪਹਿਲਾਂ ਤਾਂ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਕਈ ਵਾਰ ਕੀ ਹੁੰਦਾ ਹੈ ਕਿ ਕਾਪੀ ਤਾਂ ਬਹੁਤ ਚੀਜ਼ ਹੁੰਦੀ ਹੈ ਜੀ, ਹਨਾ, ਕਾਪੀ ਤਾਂ ਆਪਾਂ ਕਰ ਲੈਂਦੇ ਆ, ਬਟ ਆਪਾਂ ਐਗਜ਼ੈਕਟ ਚੀਜ਼ ਨਹੀਂ ਬਣਦੀ ਆਪਾਂ ਤੋਂ। ਤੁਸੀਂ ਦੇਖੋਗੇ ਸਾਡੇ ਕੋਲ ਬਿਲਕੁਲ ਡਿਟੋ ਸੇਮ ਚੀਜ਼ ਬਣੀ ਹੋਈ ਵੀ ਹੈ ਜੀ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਸੋਹਣੀ ਪਿਆਰੀ ਹੋਈ ਵੀ ਆ ਵਰਕ ਦੀ ਫਿਨਿਸ਼ਿੰਗ। ਤੇ ਬਾਕੀ ਇਹਦੇ ਤੇ ਜਿਹੜੇ ਕਲਰ ਕੰਬੀਨੇਸ਼ਨ ਨੇ ਉਹ ਆਪਾਂ ਖੁਦ ਹੀ ਚੂਜ਼ ਕੀਤੇ ਨੇ। ਤੁਸੀਂ ਚਾਹੋ ਤਾਂ ਆਪਣੀ ਪਸੰਦ ਦੇ ਕਲਰ ਵੀ ਮੀਨ ਚੂਜ਼ ਕਰ ਸਕਦੇ ਹੋਗੇ। ਤੇ ਇਹ ਆਪਾਂ ਲਵੈਂਡਰ ਸ਼ੇਡ ਦੇ ਉੱਤੇ ਕੀਤੀ ਆ ਤੇ ਇਸ ਕਰਕੇ ਆਪਾਂ ਇਸ ਤਰ੍ਹਾਂ ਦੇ ਕਲਰ ਇਹਦੇ ਨਾਲ ਆਪਾਂ ਚੂਜ਼ ਕੀਤੇ ਹੈਗੇ। ਬਹੁਤ ਪਿਆਰਾ ਨੈਕ ਬਣਦਾ ਜੀ ਇਹਦਾ। ਤੇ ਬਾਕੀ ਇਹ ਵਾਲੀ ਬਾਜੂ ਆ ਜਾਂਦੀ ਆ ਇਹਦੇ ਨਾਲ, ਪੂਰੀ ਫੁੱਲੀ ਹੈਵੀ ਦੇ ਵਿੱਚ ਬਾਜੂ ਹੁੰਦੀ ਹੈ ਜੀ ਇਹਦੀ। ਬਾਜੂ ਆ ਜਿਹੜੀ ਪੂਰੀ ਫੁੱਲੀ ਹੈਵੀ ਬਣਦੀ ਹੈ ਇਹਦੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੋ ਜੀ, ਬਿਲਕੁਲ ਜਿਸ ਤਰ੍ਹਾਂ ਦਾ ਫੈਬਰਿਕ ਆ ਬਿਲਕੁਲ ਉੱਠੀ ਵੀ ਸਾਡੀ ਐਮਬ੍ਰੋਇਡਰੀ ਨਹੀਂ ਹੁੰਦੀਗੀ, ਬਿਲਕੁਲ ਨਾਲ ਲੱਗੀ ਵੀ ਐਮਬ੍ਰੋਇਡਰੀ ਹੁੰਦੀ ਆ, ਕਿਉਂਕਿ ਆਪਾਂ ਬਹੁਤ ਬਰੀਕ ਟਾਂਕੇ ਯੂਜ਼ ਕਰਦੇ ਆ ਜੀ। ਤੇ ਬਾਕੀ ਆਪਾਂ ਇਹਦੇ ਉੱਪਰ ਨੀਚੇ ਘੇਰੇ ਦੇ ਆਪਾਂ ਕੁਛ ਵੀ ਨਹੀਂ ਕੀਤਾ ਹੈਗਾ, ਕਿਉਂਕਿ ਜੋ ਇਹ ਚੀਜ਼ ਡਿਜ਼ਾਈਨ ਦੇ ਵਿੱਚ ਅਸੀਂ ਇਦਾਂ ਹੀ ਰੈਡੀ ਕੀਤੀ ਹੈ। ਬਾਕੀ ਤੁਸੀਂ ਕਸਟਮਾਈਜੇਸ਼ਨ ਦੇ ਵਿੱਚ ਅਗਰ ਤੁਸੀਂ ਥੋੜ੍ਹਾ ਬਹੁਤਾ ਚੇਂਜ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੁੰਦੇ ਆ। ਇਸ ਤੋਂ ਬਿਨਾਂ ਦੇਖੋ ਜੀ ਆਪਾਂ ਲੇਸ ਦੀ ਵੀ ਫਿਨਿਸ਼ਿੰਗ ਦਿੱਤੀ ਆ ਤੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਵੀ ਲਗਾਈ ਹੈਗੀ। ਲਾਈਟ ਕਲਰ ਹੋਣ ਕਰਕੇ ਆਪਾਂ ਨੂੰ ਟਾਪਟਾ ਯੂਜ਼ ਕਰਨਾ ਪਿਆ। ਅਗਰ ਜਾਰਜਟ ਦਾ ਕਲਰ ਤੁਸੀਂ ਡਾਰਕ ਯੂਜ਼ ਕਰਦੇ ਹੋ ਜਾਂ ਕਿਸੇ ਹੋਰ ਫੈਬਰਿਕ ਯੂਜ਼ ਕਰਦੇ ਹੋ ਤਾਂ ਟਾਪਟੇ ਦੀ ਨੀਡ ਨਹੀਂ ਹੁੰਦੀਗੀ। ਤਾਂ ਦੇਖੋ ਜੀ ਆਪਾਂ ਫਿਨਿਸ਼ਿੰਗ ਪੱਟੀ ਵੀ ਲਗਾਈ ਹੈਗੀ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਵੀ ਦਿੱਤੀ ਆ, ਯਾਨੀ ਸੂਟ ਨੂੰ ਪੂਰੀ ਸੋਹਣੀ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਆਪਾਂ। ਬਾਕੀ ਤੁਸੀਂ ਵਿਦਆਊਟ ਸਟਿਚਿੰਗ ਵੀ ਸਾਡੇ ਤੋਂ ਕੱਲੀ ਐਮਬ੍ਰੋਇਡਰੀ ਕਰਵਾ ਕੇ ਵੀ ਸੂਟ ਲੈ ਸਕਦੇ ਹੋਗੇ। ਦੇਖੋ ਜੀ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਉੱਠ ਕੇ ਆ ਰਹੇ ਨੇ ਜੀ, ਬਹੁਤ ਜ਼ਿਆਦਾ ਪਿਆਰੇ। ਤੇ ਇਹ ਆ ਜਾਂਦੀ ਹੈ ਜੀ ਇਹਦੀ ਬਾਟਮ, ਸਟ੍ਰੇਟ ਸਲਵਾਰ ਆਪਾਂ ਰੈਡੀ ਕੀਤੀ ਹੈਗੀ। ਤੇ ਜਿਹੜੀ ਬਾਟਮ ਆ ਇਹਦੇ ਦੇ ਉੱਤੇ ਵੀ ਪੂਰੀ ਫੁੱਲੀ ਐਮਬ੍ਰੋਇਡਰੀ ਹੋਈ ਵੀ ਹੈ ਜੀ, ਦੋਨੋਂ ਸਾਈਡ ਦੇ ਉੱਤੇ ਪੂਰੀ ਫੁੱਲੀ ਐਮਬ੍ਰੋਇਡਰੀ ਹੋਈ ਵੀ ਹੈ। ਦੇਖੋ ਜੀ ਤੁਸੀਂ, ਪੂਰੀ ਫੁੱਲੀ ਐਮਬ੍ਰੋਇਡਰੀ ਸੂਟ ਹੈ ਜੀ ਇਹ।
ਬਹੁਤ ਜ਼ਿਆਦਾ ਪਿਆਰੀ ਲੁੱਕ ਆਉਂਦੀ ਹੈ ਸੂਟ ਦੀ, ਬਹੁਤ ਜ਼ਿਆਦਾ ਸੋਹਣਾ। ਤੇ ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਮਰਜ਼ੀ ਵੀਅਰ ਕਰ ਸਕਦੇ ਹੋ, ਮੀਨਸ ਔਰੇਂਜ ਕਲਰ ਦਾ ਵੀ ਕਰਵਾ ਸਕਦੇ ਹੋ, ਲਵੈਂਡਰ ਦਾ ਵੀ ਕਰਵਾ ਸਕਦੇ ਹੋ, ਡਾਰਕ ਪਰਪਲ ਦਾ ਵੀ ਕਰਵਾ ਸਕਦੇ ਹੋ, ਜਾਂ ਜਿਹੜੇ ਵੀ ਕਲਰ ਤੁਸੀਂ ਕਸਟਮਾਈਜ਼ ਕਰਵਾਉਣੇ ਤੁਸੀਂ ਉਹ ਵੀ ਪਵਾ ਸਕਦੇ ਹੋ। ਆਪਾਂ ਇਹਦੇ ਨਾਲ ਦੁਪੱਟਾ ਕੀਤਾ ਪਰਪਲ ਕਲਰ ਦਾ ਜੀ, ਜਾਰਜੱਟ ਦਾ ਹੀ ਰੈਡੀ ਕੀਤਾ। ਤੁਸੀਂ ਦੁਪੱਟਾ ਕਿਸੇ ਹੋਰ ਕਲਰ ਦੇ ਵਿੱਚ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਆਪਾਂ ਸਿੰਪਲ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਇੱਕ ਆਪਾਂ ਜੀ ਇਹਦੇ ਤੇ ਪੱਲਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਫੈਬਰਿਕ ਐਡ ਕਰਕੇ ਮੀਨਸ ਇਹਨੂੰ ਥੋੜੀ ਜਿਹੀ ਡਿਜ਼ਾਈਨਰ ਲੁੱਕ ਦਿੱਤੀ ਹੈ ਦੁਪੱਟੇ ਨੂੰ। ਇਸ ਤਰ੍ਹਾਂ ਜੀ ਫੈਬਰਿਕ ਐਡ ਕੀਤਾ ਜੀ ਆਪਾਂ ਥੋੜਾ ਜਿਹਾ ਇਹਦੇ ਵਿੱਚ, ਦੇਖੋਗੇ ਤੁਸੀਂ ਬਹੁਤ ਸੋਹਣਾ ਲੱਗਦਾ ਜੀ। ਪੂਰਾ ਖੁੱਲਾ ਡੁੱਲਾ ਅਸੀਂ 2.5 ਮੀਟਰ ਦਾ ਦੁਪੱਟਾ ਲਗਾਇਆ, ਬਾਕੀ ਆਪਾਂ ਸੀਕੁਐਂਸ ਵਰਕ ਵਾਲੀ, ਸਿੱਪੀ ਦੀ ਵਰਕ ਵਾਲੀ ਆਪਾਂ ਲੇਸ ਲਗਾਈ ਇਹਦੇ ਨਾਲ। ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਸੂਟ ਦੀ। ਦੇਖੋ ਬਿਲਕੁਲ ਟੋਟਲੀ ਡਿਫਰੈਂਟ ਕਲਰ ਨੇ, ਡਿਫਰੈਂਟ ਯੂਨੀਕ ਜਿਹੜਾ ਸਟਾਈਲ ਹੈਗਾ। ਤੇ ਇਸ ਤੋਂ ਬਾਅਦ ਜੀ ਆਪਾਂ ਇੱਕ ਹੋਰ ਤੁਹਾਡੇ ਨਾਲ ਸੂਟ ਸ਼ੇਅਰ ਕਰਦੇ ਹਾਂ, ਜਾਰਜੱਟ ਦੇ ਵਿੱਚ ਹੀ ਇਹਦਾ ਫੈਬਰਿਕ ਵੀ। ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਕਿ ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਆਪਣੇ ਫਰੈਂਡਸ ਨੂੰ, ਆਪਣੇ ਆਪਣੇ ਭੈਣਾਂ ਨੂੰ, ਰਿਲੇਟਿਵ ਨੂੰ ਜ਼ਰੂਰ ਰਿਕਮੈਂਡ ਕਰਿਓ ਜੀ। ਬਾਕੀ ਆਪਣੇ ਮਤਲਬ ਕਿ ਪ੍ਰੀਵੀਅਸ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਅਸੀਂ ਹਰ ਤਰ੍ਹਾਂ ਦੇ ਸੂਟ ਆ ਜਿਹੜੇ ਕਸਟਮਾਈਜ਼ ਵੀ ਕਰਦੇ ਹਾਂ ਤੇ ਸਾਡੇ ਕੋਲ ਸੂਟ ਅਵੇਲੇਬਲ ਵੀ ਹੁੰਦੇ ਨੇ ਜੀ। ਦੇਖੋ ਜੀ, ਇਹ ਆ ਗਿਆ ਜੀ ਜਾਰਜੱਟ ਦੇ ਵਿੱਚ। ਇੱਕ ਜੀ ਹੁੰਦੀ ਹੈ ਜਾਰਜੱਟ 300-400 ਜਾਂ 500-600 ਰੁਪਏ ਵਾਲੀ, ਆਪਾਂ ਉਹ ਵਾਲੀ ਜਾਰਜੱਟ ਨਹੀਂ ਯੂਜ਼ ਕਰਦੇ, ਆਪਾਂ ਵਧੀਆ ਕੁਆਲਿਟੀ ਵਾਲੀ ਜਾਰਜੱਟ ਯੂਜ਼ ਕਰਦੇ ਆਂਗੇ। ਤੇ ਜਿਵੇਂ ਹੁਣ ਇਹਦੇ ਨੀਚੇ ਵੀ ਤੁਹਾਨੂੰ ਕੋਈ ਟਾਪਟੇ ਦੀ ਨੀਡ ਨਹੀਂ ਹੋਏਗੀ, ਤੁਸੀਂ ਸਿੰਪਲ ਲਾਈਨਿੰਗ ਲਗਾਓਗੇ ਤੇ ਤੁਹਾਡਾ ਸੂਟ ਬਹੁਤ ਸੋਹਣਾ ਬਣੇਗਾ। ਚੈੱਕ ਦੇ ਵਿੱਚ ਇਹ ਮਤਲਬ ਕਿ ਹੈਗਾ ਜੀ ਆਪਣਾ ਰਸਟ ਕਲਰ ਆ ਤੇ ਚੈੱਕ ਦੇ ਵਿੱਚ ਇਹ ਫੈਬਰਿਕ ਹੈਗਾ, ਮੀਨਸ ਇਹਦਾ ਫੈਬਰਿਕ ਦੇ ਵਿੱਚ ਆਲਰੇਡੀ ਚੈੱਕ ਹੈਗਾ ਗਾ ਜੀ। ਤੇ ਆਪਾਂ ਇਹਦੇ ਤੇ ਵਰਕ ਕਰਾਇਆ ਜੀ ਟੋਟਲੀ ਬਲੈਕ ਕਲਰ ਦੇ ਨਾਲ। ਦੇਖੋਗੇ ਤੁਸੀਂ ਨੈਕ ਬਣਾਈ ਹੋਈ ਹੈ, ਨੈਕ ਦੇ ਇੱਕ ਇੱਧਰਲੀ ਸਾਈਡ ਫਲਾਵਰ ਆਏਗਾ, ਇੱਕ ਇੱਧਰਲੀ ਸਾਈਡ ਆਏਗਾ ਜੀ। ਬਹੁਤ ਸੋਹਣਾ ਵਰਕ ਲੱਗਦਾਗਾ। ਬਾਕੀ ਇਸ ਤਰ੍ਹਾਂ ਨੀਚੇ ਘੇਰੇ ਤੇ ਵੀ ਆਪਣੇ ਦੋਨੋਂ ਸਾਈਡ ਵਰਕ ਆਏਗਾ। ਆਪਾਂ ਤੁਹਾਨੂੰ ਦਿਖਾਉਂਦੇ ਆ, ਚੱਕ ਕੇ ਵੀ ਦਿਖਾ ਦਿੰਦੇ ਆ ਜੀ। ਠੀਕ ਹੈ ਜੀ, ਇਹ ਘੇਰੇ ਤੇ ਵਰਕ ਆਏਗਾ ਤੇ ਇਹ ਉੱਪਰ ਆਏਗਾ ਆਪਣੇ ਨੈਕ ਦੇ ਉੱਪਰ। ਤੇ ਹੁਣ ਤੁਹਾਨੂੰ ਮੈਂ ਚੈੱਕ ਕਰਾਉਣੀ ਹੈ ਇੱਕ ਵਾਰ ਵਰਕ ਦੀ ਫਿਨਿਸ਼ਿੰਗ, ਤੁਸੀਂ ਚੈੱਕ ਕਰੋ ਜੀ। ਬਿਲਕੁਲ ਤੁਹਾਨੂੰ ਦੂਰੋਂ ਇਦਾਂ ਲੱਗੇਗਾ ਕਿ ਪੇਂਟ ਹੋਇਆ ਹੋਇਆ ਚੀਜ਼ ਆ, ਬਿਲਕੁਲ ਉੱਪਰ ਉੱਠੀ ਵੀ ਕਢਾਈ ਨਹੀਂ ਹੁੰਦੀ ਸਾਡੀ। ਬਹੁਤ ਸੋਹਣੀ ਨੈਕ ਬਣਿਆ ਹੋਇਆ ਤੇ ਬਹੁਤ ਸੋਹਣੇ ਮੀਨਸ ਵਰਕ ਹੋਇਆ ਹੋਇਆ ਬਲੈਕ ਕਲਰ ਦੇ ਨਾਲ। ਤੁਸੀਂ ਇਹਨੂੰ ਦੁਪੱਟਾ ਕੰਟਰਾਸਟ 'ਚ ਲੈ ਸਕਦੇ ਹੋ, ਟਾਈ ਡਾਈ 'ਚ ਲੈ ਸਕਦੇ ਹੋ, ਚਾਹੇ ਤੁਸੀਂ ਸੇਮ ਸ਼ੇਡ ਦਾ ਵੀ ਦੁਪੱਟਾ ਲੈ ਕੇ ਕੱਲੀ ਬਲੈਕ ਕਲਰ ਦੀ ਫਿਨਿਸ਼ਿੰਗ ਲਗਾ ਸਕਦੇ ਹੋ। ਦੇਖੋ ਜੀ, ਇਹ ਵਾਲੀ ਬੇਲ ਆ ਜਿਹੜੀ ਆਪਣੀ ਇਹਦੇ ਆਏਗੀ, ਆਪਣੀ ਬਾਜੂ ਤੇ ਆਏਗੀ। ਇੱਕ ਇਹ ਬੇਲ ਆਏਗੀ ਜੀ, ਇੱਕ ਆਪਣੀ ਇਹ ਵਾਲੀ ਬੇਲ ਆ ਗਈ ਬਾਜੂ ਦੇ ਉੱਪਰ ਆਉਣ ਦੀ।
ਸਿੰਪਲ ਤੇ ਸੋਬਰ ਜਿਹਾ ਸੂਟ ਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਫੰਕਸ਼ਨਾਂ ਦੇ ਵਿੱਚ ਤੁਸੀਂ ਆਰਾਮ ਨਾਲ ਇਹ ਵੀਅਰ ਕਰ ਸਕਦੇ ਹੋ। ਸਟਾਈਲਿਸ਼ ਜਿਹਾ ਲੱਗੇਗਾ ਸੂਟ, ਬਹੁਤ ਵਧੀਆ। ਤੇ ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਗਾ। ਘੇਰਾ ਤੁਹਾਡਾ ਮਿਨੀਮਮ 21 ਜਾਂ 22 ਹੋਣਾ ਚਾਹੀਦਾ ਜੀ। ਲੈਂਥ ਦਾ ਕੋਈ ਇਸ਼ੂ ਨਹੀਂ, ਕਿਉਂਕਿ ਨੀਚੇ ਆਪਾਂ ਸਪੇਸ ਦਿੱਤੀ ਹੋਈ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਵਧਾ ਜਾਂ ਘਟਾ ਸਕਦੇ ਹੋ, ਤੇ ਬਟ ਘੇਰਾ ਮਿਨੀਮਮ ਤੁਹਾਡਾ 21 ਜਾਂ 22 ਹੋਣਾ ਚਾਹੀਦਾ ਜੀ। ਠੀਕ ਹੈ ਜੀ। ਤੇ 5 ਮੀਟਰ ਰਨਿੰਗ ਆ ਜਿਹੜਾ ਉਹ ਫੈਬਰਿਕ ਹੋਏਗਾ ਜੀ, 5 ਮੀਟਰ ਆਲ ਓਵਰ ਫੈਬਰਿਕ ਹੋਏਗਾ। ਹੁਣ ਜੀ ਆਪਣਾ ਨੈਕਸਟ ਸੂਟ ਹੈਗਾ, ਤੁਸੀਂ ਦੇਖੋਗੇ ਇਹ ਆਪਣਾ ਕਾਟਨ ਦੇ ਵਿੱਚ ਆ, ਬਟ ਬਹੁਤ ਸੁਪੀਰੀਅਰ ਕੁਆਲਿਟੀ ਦੀ ਕਾਟਨ ਆ ਇਹ ਵਾਲੀ। ਲਾਈਨਿੰਗ ਦੇ ਵਿੱਚ ਫੈਬਰਿਕ ਆ ਸੈਲਫ ਦੇ ਵਿੱਚ, ਦੇਖੋ ਜੀ। ਹਾਂਜੀ, ਇਸ ਤਰ੍ਹਾਂ ਜਿਹੜਾ ਇਹ ਫੈਬਰਿਕ ਆ ਇਹ ਕਾਟਨ ਆ ਜੀ, 100% ਕਾਟਨ ਆ। ਬਟ ਇਹ ਵਾਲਾ ਜਿਹੜਾ ਫੈਬਰਿਕ ਆ ਵੈਸੇ ਤੁਸੀਂ ਥੋੜਾ ਥਿਕ ਕਾਟਨ ਆ ਗਈ ਵੀ ਇਹ ਬਾਹਲੀ ਪਤਲੀ ਕਾਟਨ ਨਹੀਂ ਹੈਗੀ, ਤੇ ਇਸ ਕਰਕੇ ਤੁਸੀਂ ਅਗਲੇ ਵਾਲੇ ਵੈਦਰ ਦੇ ਵਿੱਚ ਆਰਾਮ ਨਾਲ ਪਾ ਸਕਦੇ ਹੋ 4 ਮਹੀਨੇ ਹੋਰ ਹਜੇ ਇਹ ਵਾਲਾ। ਤੇ ਬਹੁਤ ਸੋਹਣਾ ਸੈਲਫ ਬਣਿਆ ਹੋਇਆ ਲਾਈਨਿੰਗ ਦੇ ਵਿੱਚ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਆਰੀ ਦਾ ਵਰਕ ਕੀਤਾ ਹੋਇਆ ਜੀ ਇਹਦੇ ਤੇ, ਬਹੁਤ ਸੋਹਣੇ ਇਦਾਂ ਕਰਕੇ ਇੱਕੋ ਸ਼ੇਡ ਦੇ ਆਪਾਂ ਫਲਾਵਰਸ ਬਣਾਏ ਹੋਏ ਨੇਗੇ। ਤੇ ਡਿਫਰੈਂਟ ਜਿਹੀ ਚੀਜ਼ ਆਉਂਦੀ ਹੈ ਜੀ, ਨਾ ਨੈਕ ਦਾ ਨਾ ਘੇਰੇ ਦਾ ਵਰਕ ਆ, ਮੀਨਸ ਆਲ ਓਵਰ ਪੂਰੇ ਸੂਟ ਦੇ ਵਿੱਚ ਵਰਕ ਆਏਗਾ ਜੀ ਇਹ ਵਾਲਾ। ਹਾਂਜੀ, ਦੇਖੋ ਜੀ। ਤੇ ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ, ਘੇਰੇ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ, ਜਿੰਨਾ ਮਰਜ਼ੀ ਤੁਹਾਡਾ ਘੇਰਾ, ਜਿੰਨੀ ਮਰਜ਼ੀ ਤੁਹਾਡੀ ਲੈਂਥ ਆ, ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ ਜੀ। ਠੀਕ ਹੈ, 2.5 ਮੀਟਰ ਦਾ ਇਹ ਸ਼ਰਟ ਦਾ ਫੈਬਰਿਕ ਮਿਲੇਗਾ। ਇਹ ਵਾਲਾ ਆਏਗਾ ਜੀ ਆਪਣਾ ਬਾਜੂ ਦੇ ਉੱਤੇ ਵਰਕ। ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਆਪਾਂ ਹਮੇਸ਼ਾ A class ਦਿੰਨੇ ਆ, ਇਸ ਚੀਜ਼ ਦੀ ਮੈਂ ਫੁੱਲ ਗਾਰੰਟੀ ਲੈਂਦੀ ਆ, ਕਿਉਂਕਿ ਆਪਾਂ ਗਾਰੰਟੀ ਉਸੇ ਚੀਜ਼ ਦੀ ਲੈ ਸਕਦੇ ਹਾਂ ਜੀ ਜਿਹਦੇ ਵਿੱਚ ਆਪਾਂ ਨੂੰ ਪਤਾ ਹੋਵੇ ਵੀ ਹਾਂ ਸਾਡੇ ਕੋਲ ਆਹ ਚੀਜ਼ ਦੀ ਕੁਆਲਿਟੀ ਹੈਗੀ ਆ। ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਆਏਗੀ ਜੀ 2.5 ਮੀਟਰ ਦੀ ਹੀ, ਜਿਹੜਾ ਕਲਰ ਕਰੀਮ ਕਲਰ ਦਾ ਮੀਨਸ ਜਿਹਦੇ ਆਪਾਂ ਥ੍ਰੈਡ ਯੂਜ਼ ਕੀਤਾ ਤੇ ਉਸੇ ਕਲਰ ਦੀ ਆਪਾਂ ਬਾਟਮ ਆ ਜਿਹੜੀ ਇਹ ਆਪਾਂ ਨਾਲ ਰੈਡੀ ਕੀਤੀ ਹੈ ਜੀ। ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਇਹ ਸੂਟ ਦੀ ਲੁੱਕ ਆਏਗੀ ਪੂਰੀ। ਬਹੁਤ ਪਿਆਰਾ ਸੂਟ ਆ। ਆਉਣ ਵਾਲੇ ਵੈਦਰ ਦੇ ਵਿੱਚ ਪਾਉਣ ਦੇ ਲਈ ਤੁਸੀਂ ਟਾਈ ਡਾਈ ਦੁਪੱਟਾ ਕਰਵਾਓ, ਡਬਲ ਸ਼ੇਡ ਦੁਪੱਟਾ ਕਰਵਾ ਲਓ ਹਾਫ ਹਾਫ ਕਰਕੇ, ਜਾਂ ਫਿਰ ਤੁਸੀਂ ਸਿੰਗਲ ਸ਼ੇਡ ਦੁਪੱਟਾ ਕਰਕੇ ਕੰਟਰਾਸਟ ਲੇਸ ਲਾ ਲਓ, ਜਿਵੇਂ ਤੁਹਾਨੂੰ ਠੀਕ ਲੱਗੇ। ਸਾਡੇ ਕੋਲ ਦੁਪੱਟਿਆਂ ਦਾ ਵੀ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ। ਤੇ ਬਾਕੀ ਅਸੀਂ ਸੂਟ ਕਸਟਮਾਈਜ਼ ਵੀ ਕਰਦੇ ਹਾਂ, ਤੁਸੀਂ ਹੈਂਡ ਵਰਕ ਕਰਾਓ, ਪਫ ਵਰਕ ਕਰਵਾਓ, ਆਰੀ ਵਰਕ ਕਰਵਾਓ, ਨੋਟ ਵਰਕ ਕਰਵਾਓ, ਪੇਂਟ ਵਰਕ ਕਰਵਾਓ, ਮੀਨਸ ਹਰ ਤਰ੍ਹਾਂ ਦੇ ਵਰਕਰ ਆਪਣੇ ਕੋਲ ਅਵੇਲੇਬਲ ਨੇ ਜੀ। ਸਟਿਚਿੰਗ ਵੀ ਅਵੇਲੇਬਲ ਆ, ਵਿਦਆਊਟ ਸਟਿਚਿੰਗ ਵੀ ਤੁਸੀਂ ਬਾਏ ਕਰ ਸਕਦੇ ਹੋ। ਤੁਹਾਡੇ ਘਰ ਤੱਕ ਸੂਟ ਪਹੁੰਚੇਗਾ ਵਿਦਇਨ 3 ਔਰ 4 ਡੇ ਦੇ ਵਿੱਚ, ਅਗਰ ਤੁਸੀਂ ਪੰਜਾਬ ਚੋਂ। ਅਗਰ ਤੁਸੀਂ ਕਿਸੇ ਹੋਰ ਸਟੇਟ ਚੋਂ ਤਾਂ ਤੁਹਾਨੂੰ 1 ਵੀਕ ਲੱਗ ਜਾਂਦਾ ਜੀ। ਬਾਕੀ ਅਗਰ ਫੋਰਨ ਵਿੱਚ ਭੈਣਾਂ ਨੇ ਸੂਟ ਮੰਗਵਾਉਣਾ ਗਾ ਤਾਂ ਆਪਾਂ DHL ਰਾਹੀਂ ਡਿਲੀਵਰੀ ਕਰ ਦਿਆਂਗੇ ਤੇ ਤੁਹਾਡੇ ਕੋਲ ਸੇਫਲੀ ਜਿਹੜੇ ਆਪਣੇ ਤੁਹਾਡੇ ਸੂਟ ਆ ਜਿਹੜੇ ਪਹੁੰਚਣਗੇ ਜੀ। ਤੇ ਬਾਕੀ ਸਾਡਾ ਸੇਮ ਹੀ ਨਾਮ ਦਾ ਪੇਜ Kasidakari Designer Studio ਬਣਿਆ ਹੋਇਆ Instagram ਦੇ ਉੱਤੇ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ, ਸਾਡੀਆਂ ਰੀਲਸ ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਰੈਡੀ ਕਰਦੇ ਹਾਂ ਜੀ। Thank you so much. ਸਤਿ ਸ਼੍ਰੀ ਅਕਾਲ।